ਐਸਸੀਬੀਸੀ ਮਹਾਪੰਚਾਇਤ ਦੇ ਮੋਰਚੇ ਤੇ ਸਰਦਾਰ ਹਰਸਿਮਰਤ ਸਿੰਘ ਬੱਲ ਸਾਹਿਬ ਆਏ ਨੇ ਔਰ ਸਾਨੂੰ ਇਹ ਖੁਸ਼ੀ ਦਾ ਸਮਾਂ ਹੈ ਕਿ ਮਾਨਯੋਗ ਡੀਐਸਪੀ ਸਾਹਿਬ ਆਏ ਨੇ। ਜਦੋਂ ਅਸੀਂ ਮੋਰਚਾ ਲਾਉਣ ਲੱਗੇ ਸੀ ਤਾਂ ਅੱਠ ਫੇਸ ਦੇ ਐਸਐਚਓ ਨੇ ਇਹ ਗੱਲ ਕਹੀ ਸੀ ਕਿ ਮੈਂ ਮੋਰਚਾ ਲਾਉਣ ਨਹੀਂ ਦਿੰਦਾ। ਅਸੀਂ ਕਿਹਾ ਜੀ ਲਾਵਾਂਗੇ। ਕਹਿੰਦੇ ਮੈਂ ਲਾਉਣ ਨਹੀਂ ਦਿੰਦਾ। ਕਹਿੰਦੇ ਅਸੀਂ ਕਿਹਾ ਲਾਵਾਂਗੇ ਜੀ, ਕੋਈ ਗੱਲ ਨਹੀਂ। ਫਿਰ ਅਸੀਂ ਲਾ ਕੇ ਦਿਖਾ ਦਿੱਤਾ। ਇਤਿਹਾਸ ਉਦਣ ਬਣਿਆ ਜਦੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਇਸ ਮੋਰਚੇ ਬਾਰੇ ਦੱਸਣਾ ਪੈ ਗਿਆ। ਵਿਧਾਨ ਸਭਾ ਦੇ ਵਿੱਚ, ਚੁਣੀ ਹੋਈ ਵਿਧਾਨ ਸਭਾ ਦੇ ਵਿੱਚ ਪੰਜਾਬ ਦੇ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹ ਗੱਲ ਮੰਨਣੀ ਪਈ ਕਿ ਮੋਰਚੇ ਦੀਆਂ ਡਿਮਾਂਡਸ, ਮੋਰਚੇ ਦੀਆਂ ਸ਼ਰਤਾਂ ਬਿਲਕੁਲ ਸੱਚੀਆਂ ਨੇ। ਔਰ ਇਸ ਕਰਕੇ ਸਰਦਾਰ ਡੀਐਸਪੀ ਸਾਹਿਬ ਸਾਡੇ ਕੋਲ ਆਏ ਨੇ, ਸਾਰੇ ਤੁਸੀਂ ਸਾਡੇ ਲਈ ਸਤਿਕਾਰਯੋਗ ਹੋ। ਮੈਂ ਇੱਕ ਗੱਲ ਤੇ ਬੜਾ ਖੁਸ਼ ਹਾਂ ਕਿ ਤੁਸੀਂ ਪਰਚਾ ਕੀਤਾ ਦੋ ਜਣਿਆਂ ਤੇ, ਬੀਬੀ ਗੁਰਨਾਮ ਕੌਰ ਤੇ ਬਲਵਿੰਦਰ ਸਿੰਘ ਕੁੰਬੜਾ ਤੇ। ਬੰਦਾ ਸੀ ਉਦਣ ਪੌਣੇ ਤਿੰਨ ਸੌ, ਦੋ ਸੌ ਤਿਹੱਤਰ ਬੰਦਿਆਂ ਦਾ ਜੇ ਹੋਰ ਨਾ ਪਾਉਂਦੇ ਤਾਂ ਸਾਡੀ ਗੱਲ ਬਹੁਤ ਵੱਡੀ ਹੋ ਜਾਣੀ ਸੀ, ਫਿਰ ਸ਼ਾਇਦ ਮੋਦੀ ਤੱਕ ਵੀ ਪਹੁੰਚ ਜਾਂਦੀ। ਜਿਵੇਂ ਤੁਹਾਡੇ ਮੈਡਲ ਹੁੰਦੇ ਆ, ਅਸ਼ੋਕ ਚੱਕਰ, ਹੋਰ ਕਈ ਚੱਕਰ ਨੇ, ਐਦਾਂ ਸਾਡੀ ਵੀ ਰਾਜਨੀਤੀ ਤੇ ਸੋਸ਼ਲ ਮੂਵਮੈਂਟ 'ਚ ਪਰਚੇ ਸਾਡੇ ਗਹਿਣੇ ਨੇ, ਅਸੀਂ ਕਦੇ ਡਰਦੇ ਨਹੀਂ। ਪਰ ਇਹ ਪਰਚਾ ਬਿਲਕੁਲ ਨਜਾਇਜ਼ ਹੋਇਆ ਡੀਐਸਪੀ ਸਾਹਿਬ, ਇਹ ਤੁਕ ਨਹੀਂ ਬਣਦੀ ਸੀ। ਆਹ ਦੇਖ ਲਓ, ਇੱਥੇ ਘੋੜੇ ਬੰਨੇ ਆ, ਲਿੱਦਾਂ ਪਈਆਂ ਨੇ, ਕਿੰਨੇ ਪੱਤੇ ਪਏ ਨੇ। ਇਹ ਅਸੀਂ ਚਮਾਰ ਆ, ਸਾਡਾ ਇਹ ਕਿੱਤਾ, ਸਾਡਾ ਇਹ ਕੰਮ ਹੈ। ਅਸੀਂ ਮਜਬੀ ਆ, ਬਾਲਮੀਕੀ ਆ, ਸਾਡਾ ਕੰਮ ਹੈ ਸਫਾਈ ਦਾ। ਤੋ ਇਸ ਕਰਕੇ ਜੋ ਸਰਕਾਰ ਨੇ ਪਰਚਾ ਕੀਤਾ ਇਹ ਨਿੰਦਣਯੋਗ ਹੈ, ਇਹ ਡਰਾਉਣ ਵਾਲਾ ਪਰਚਾ। ਔਰ ਅੱਜ ਇਸ ਪਰਚੇ ਦੇ ਨਾਲ ਨਾਲ ਸਾਨੂੰ ਇੰਨੀ ਸ਼ਕਤੀ ਮਿਲ ਗਈ ਆ, ਜਿਹੜੀ ਕੁੰਬੜਾ ਸਾਹਿਬ ਦੇ ਕੋਲ ਮੈਮੋਰੰਡਮ ਹੈ, ਉਹ ਬੀਬੀ ਬੈਠੀ ਹੈ ਵਿਚਾਰੀ, ਕਿਸੇ ਦੇ ਘਰ ਤੇ ਕਬਜ਼ਾ, ਮੋਹਾਲੀ ਦੀ ਗੱਲ ਆ, ਬਾਹਰ ਦੀ ਨਹੀਂ ਕਰਦੇ, ਕਿਸੇ ਦਾ ਪੁੱਤ ਗੁੰਮਿਆ ਹੋਇਆ, ਕੋਈ ਕਾਰਵਾਈ ਨਹੀਂ। ਸੋ ਇਸ ਕਰਕੇ ਇਹ ਜਿਹੜੇ ਪਰਚੇ ਆ, ਜਾਂ ਤਾਂ ਇਹਨੂੰ ਰੱਦ ਕਰੋ ਜਾਂ ਦੋ ਸੌ ਤਿਹੱਤਰ ਬੰਦਿਆਂ ਦਾ ਹੋਰ ਨਾਂ ਪਾਓ। ਸਭ ਤੋਂ ਪਹਿਲਾਂ ਮੇਰਾ ਨਾਂ ਪਾਓ, ਅੱਗੇ ਵੀ ਸਾਡੇ ਤੇ ਪਰਚੇ ਆ। ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਅਸੀਂ ਤੁਹਾਡੀ ਅਗਵਾਈ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਵਿਧਾਨ ਸਭਾ 'ਚ ਐਮਐਲਏ ਅਮਿਤ ਰਤਨ ਕੋਟ ਫੱਤਾ ਦੇ ਸਵਾਲ ਦੇ ਉੱਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਸ ਮੋਰਚੇ ਦੀ ਵਧਾਈ ਦਿੱਤੀ ਹੈ ਔਰ ਮੋਰਚੇ ਦੀ ਗੱਲ ਸੁਣੀ ਹੈ ਔਰ ਮੋਰਚੇ ਦੀ ਸ਼ਰਤਾਂ ਨੂੰ ਮੰਨਿਆ, ਤਾਂ ਫਿਰ ਆਪਣਾ ਕੋਈ ਟਕਰਾਵ ਨਹੀਂ ਹੋਣਾ ਚਾਹੀਦਾ। ਇਸ ਕਰਕੇ ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਨੂੰ ਮੰਨੋ ਔਰ ਜਿਹੜੇ ਝੂਠੇ ਪਰਚੇ ਹੋਏ ਨੇ ਜਾਂ ਕਾਰਵਾਈਆਂ ਅਧੂਰੀਆਂ ਨੇ, ਇਹ ਸਾਰੀਆਂ ਪੂਰੀਆਂ ਕਰੋ। ਅਗਲੀ ਕਾਰਵਾਈ ਲਈ ਮੈਂ ਢੋਲਣ ਬਾਈ ਨੂੰ ਕਹਾਂਗਾ, ਉਹ ਕਰਨਗੇ।
ਬਹੁਤ ਹੀ ਸਤਿਕਾਰਯੋਗ ਡਿਪਟੀ ਸਾਹਿਬ, ਸਾਰੀ ਪੁਲਿਸ ਦੀ ਟੀਮ, ਕੋਈ ਗੱਲ ਨਹੀਂ, ਪਰਚਾ ਕਰਨਾ ਵੀ ਇਹਨਾਂ ਦਾ ਫਰਜ਼, ਇਹਨਾਂ ਦੀ ਡਿਊਟੀ ਹੈ, ਪਰ ਨਿਭਾਉਣਾ ਸਾਡੀ ਡਿਊਟੀ ਹੈ, ਕੈਂਸਲ ਕਰਾਉਣਾ ਸਾਡੀ ਡਿਊਟੀ ਹੈ। ਸਾਨੂੰ ਕੈਂਸਲ ਕਰਾਉਣੇ ਆਉਂਦੇ, ਇਹਨਾਂ ਨੂੰ ਪਰਚੇ ਕਰਨੇ ਆਉਂਦੇ। ਕੋਈ ਗੱਲ ਨਹੀਂ, ਜੋ ਹੋ ਗਿਆ ਠੀਕ ਹੋ ਗਿਆ, ਅਸੀਂ ਮਾੜਾ ਨਹੀਂ ਇਹਨੂੰ ਕਹਿੰਦੇ। ਤੇ ਦੂਜੀ ਗੱਲ ਰਹੀ, ਥੋੜਾ ਜਿਹਾ ਪੀੜਤ ਪਰਿਵਾਰ, ਥੋੜੇ ਜਿਹੇ ਪੰਜ ਚਾਰ ਪਰਿਵਾਰ ਹੈ। ਡਿਪਟੀ ਸਾਹਿਬ, ਗੱਲ ਕੱਲਾ ਤੁਸੀਂ ਧਿਆਨ ਨਾਲ ਸੁਣ ਲਿਓ ਵੀ ਸਾਡਾ ਲਿਖਿਆ ਕੀ ਹੈ। ਆਓ ਜੀ ਨਿਰਮਲ ਸਿੰਘ, ਹਾਂ, ਉੱਪਰ ਲਿਖਾ ਨਹੀਂ, ਇੱਕ ਮਿੰਟ, ਪੀੜਤ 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 ਆ ਜਾਓ ਪਹਿਲਾਂ।
ਸਾਰੇ ਖੜੇ ਹੋ ਜਾਓ। ਬੈਠੇ ਰਹੋ, ਬੈਠੇ ਬੈਠੇ
ਜਿਹੜੇ ਪੰਜ
ਜਿਹੜੇ, ਹਾਂ, ਪੰਜ। ਆਹ ਨਿਰਮਲ ਸਿੰਘ ਹੈ ਜੀ, ਸਾਡੇ ਪਿੰਡ ਦਾ ਹੀ ਵਿਅਕਤੀ ਹੈ, ਰਾਜਪੁਰੇ ਰਹਿੰਦਾ ਹੈ ਤੇ ਜਿਹੜੀ ਦੀ ਪ੍ਰਾਪਰਟੀ ਪੰਜ ਮਰਲੇ ਹੈ, ਜਿਹਦੇ ਚ ਰਵਿੰਦਰ ਸਿੰਘ ਬਿੰਦਰਾ ਦੱਬ ਰਿਹਾ, ਜਿਹਦੀ ਸਟੇ ਹੋਈ ਵੀ ਹੈ, ਸਟੇ ਦੇ ਆਰਡਰ ਵੀ ਲਈ ਫਿਰ ਰਹੇ ਨੇ ਤੇ ਇਹਨਾਂ ਨੇ ਸਟੇ ਦੇ ਆਰਡਰ ਲਾ ਵੀ ਆਏ, ਉਹ ਪਿੱਲਰ ਭਰ ਰਹੇ ਨੇ। ਤੇ ਐਸਐਸਪੀ ਨੂੰ ਸੱਤ ਮਹੀਨੇ ਪਹਿਲਾਂ ਦਰਖਾਸਤ ਦਿੱਤੀ, ਅੱਠ ਪੇ ਐਸਐਚਓ ਦੇ ਕੋਲ ਗੇੜੇ ਕੱਢ ਚੁੱਕੇ ਨੇ। ਤੇ ਇਹਨਾਂ ਦੀ ਦੁੱਖ ਦਰਦ ਦੀ ਕਹਾਣੀ, ਇਹ ਦੋਨੇ ਮੀਆਂ ਬੀਬੀ, ਸਾਡੀ ਭੈਣ ਬੀਬੀ ਪੈਂਹਠ ਪੈਂਹਠ ਸਾਲ ਦੇ ਆ, ਜਿਹੜਾ ਇਹਨੂੰ ਧੱਕੇ ਖਾ ਕੇ ਮੁੜਦੇ, ਪੁਲਿਸ ਕਹਿੰਦੀ ਕੋਈ ਕਾਰਵਾਈ ਨਹੀਂ।
ਮਰ ਜਿਓ ਚੰਗਾ ਜੀ, ਇਹਨਾਂ ਚੱਕਰ ਹੈ ਜੀ। ਤੁਹਾਡੇ ਕੋਲ ਦਰਖਾਸਤ ਗਈ ਹੈ, ਇੱਥੇ ਅਸੀਂ ਚਾਰ ਪੰਜ ਚੱਕਰ ਮਾਰ ਚੁੱਕੇ, ਐਸਐਸਪੀ ਅੱਗੇ ਕਰ ਦਿੰਦਾ ਜੀ।
ਬੈਠ ਜਾਓ ਪਿਛਲੇ ਪਾਸੇ।
ਤੇ ਉਹ ਅੱਗੇ ਕੀ ਕਹਿੰਦਾ? ਕਹਿੰਦਾ ਬਾਬਾ ਤੁਸੀਂ ਤਾਂ ਰੋਜ਼ੇ ਮੂੰਹ ਚੱਕ ਕੇ ਆ ਜਾਂਦੇ, ਐਸਐਚਓ ਕਹਿੰਦਾ। ਹੁਣ ਦੱਸੋ ਵੀ ਕਿਹੜੇ ਖੂਹ 'ਚ ਵੜੀਏ?
ਤੇ ਆ ਆ ਜਾਓ ਜੀ, ਠੀਕ ਹੈ।
ਹੈ ਜੀ, ਸਾਰੇ ਡਾਕੂਮੈਂਟ ਸਾਡੇ ਕੋਲ ਹੈਗੇ, ਕੋਈ ਡਾਕੂਮੈਂਟ ਚਾਹੀਦਾ ਜੀ ਅਸੀਂ ਦੇ ਸਕਦੇ ਹਾਂ ਜੀ।
ਆ ਤੁਹਾਡਾ ਆ ਤੁਹਾਡਾ ਕੱਲ ਕੱਲ ਮੈਟਰ ਤਾਂ ਸਮਝਾ ਦੀ ਤੁਹਾਨੂੰ ਕੀ, ਸਾਰੇ ਆਰਡਰ ਹੈਗੇ। ਬੈਠ ਬੈਠੋ ਥੋੜਾ।
ਹਾਂਜੀ, ਬਾਕੀ ਸਾਥੀ ਬਹਿ ਜਾਓ ਬਾਕੀ।
ਆਓ ਜੀ ਪੇਕੇ ਲੁਧਿਆਣਾ, ਕੁੰਬੜੇ ਦੇ ਜਿਹੜੇ ਸਹੁਰੇ ਸੀ, ਇਹਦੇ ਘਰ ਵਾਲੇ ਨੂੰ ਕਿਡਨੈਪ ਕਰਿਆ ਗਿਆਰਾਂ ਸਾਲ ਹੋ ਗਏ। ਤੇ ਛੱਤੀ ਨੰਬਰ ਐਫ ਆਈ ਆਰ ਮੈਂ ਬਹੁਤ ਔਖੀ ਅਨੁਸ਼ਾਸਨ ਪ੍ਰਸ਼ਾਸਨ ਦਾ ਕਰਾਓ ਕਰਕੇ ਜਦੋਂ ਇੱਥੇ ਨੀਂਹ ਪੱਥਰ ਰੱਖਣ ਆਏ ਸੀ ਕੋਰਟ ਕੰਪਲੈਕਸ ਦਾ, ਉਸ ਦਿਨ ਮਾਨਯੋਗ ਚੀਫ ਜਸਟਿਸ ਨੂੰ ਕਹਿ ਕੇ ਪਰਚਾ ਦਰਜ ਕਰਾਇਆ ਸੀ। ਜਦੋਂ ਪਰਚਾ ਦਰਜ ਹੋਇਆ, ਇੱਕ ਮੈਂਟਲੀ ਅਪਸੈਟ ਬੇਟਾ, ਇੱਕ ਦੀ ਡੈਥ ਹੋ ਗਈ, ਇੱਕ ਕੋਲ ਹੈਗੀ, ਤੇ ਚਾਰ ਬੰਦਿਆਂ ਦੀ ਕੰਪਲੇਂਟ ਹੁੰਦੀ ਹੈ, ਇੱਕ ਬੰਦੇ ਨੂੰ ਕੰਪਲੇਂਟ ਚੋਂ ਕੱਢਿਆ ਜਾਂਦਾ ਹੈ, ਤਿੰਨਾਂ ਦੇ ਪਰਚਾ ਹੁੰਦਾ। ਗਿਆਰਾਂ ਸਾਲ 'ਚ ਇੱਕ ਬੰਦੇ ਦੇ ਚਲਾਨ ਪੇਸ਼ ਕਰਿਆ, ਅੱਜ ਤੱਕ ਚਲਾਨ ਹੀ ਨਹੀਂ ਪੇਸ਼ ਕਰਿਆ। ਹੁਣ ਹੋਇਆ ਜਦੋਂ ਬੀਬੀ ਦੇ ਬਿਆਨ ਹੋਣੇ ਸੀ ਗਿਆਰਾਂ ਸਾਲ ਬਾਅਦ, ਸਾਨੂੰ ਹੁਣ ਪਤਾ ਲੱਗਿਆ ਵੀ ਚਲਾਨ ਇੱਕੇ ਬੰਦੇ ਦਾ ਚਲਾਨ ਦਿੱਤਾ ਹੋਇਆ, ਦੋਵਾਂ ਦਾ ਹਲੇ ਚਲਾਨ ਹੀ ਨਹੀਂ ਦਿੱਤਾ। ਆਹ ਪੁਲਿਸ, ਮੈਂ ਇਹ ਪੁੱਛਣਾ ਚਾਹੁੰਦਾ ਵੀ ਗੰਦ ਪੁਲਿਸ ਨੇ ਪਾਇਆ ਜਾਂ ਅਸੀਂ ਇੱਕ ਕੱਟਾ ਰੱਖ ਕੇ ਗੰਦ ਪਾਤਾ ਸਾਡੇ ਇਹ ਤੁਹਾਡੇ ਸਾਹਮਣੇ? ਤੇ ਇਸੇ ਤਰ੍ਹਾਂ ਗੱਲ ਕਰੀਏ, ਮੈਂ ਆਪਣਾ ਇੱਕ ਕੇਸ ਸੀ ਬਹੱਤਰ ਨੰਬਰ, ਜਿਹਦੇ ਚ ਏਐਸਆਈ ਰਕੇਸ਼ ਕੁਮਾਰ ਨੇ ਬਿਆਨ ਗਾਇਬ ਕਰੇ। ਦੇਖੋ, ਠੱਗੀ ਕਰੀ, ਚੋਰੀ ਕਰੀ, ਬਿਆਨ ਗਾਇਬ ਕਰੇ। ਐਸਸੀ ਕਮਿਸ਼ਨ ਪੰਜਾਬ ਨੇ ਆਰਡਰ ਕੀਤੇ, ਐਸਸੀ ਕਮਿਸ਼ਨ ਦਿੱਲੀ ਨੇ ਆਰਡਰ ਕੀਤੇ। ਅੱਜ ਕ੍ਰਾਈਮ ਬ੍ਰਾਂਚ 'ਚ ਇੱਕ ਰੀਨਾ ਦੁਆ ਡੀਏ ਅਟਾਰਨੀ ਹੈਗੀ, ਉਹ ਤਿੰਨ ਮਹੀਨੇ ਤੋਂ ਦਰਖਾਸਤ ਰੱਖੀ ਬੈਠੀ ਹੈ ਕਿ ਐਸਸੀ ਕਮਿਸ਼ਨ ਦੇ ਆਰਡਰ ਨੂੰ ਪੁਲਿਸ ਮੰਨਦੀ ਨਹੀਂ। ਉਸ ਦੋਸ਼ੀ ਨੂੰ ਬਚਾਉਣ ਵਾਸਤੇ ਰਕੇਸ਼ ਕੁਮਾਰ ਆਈਓ ਵੀ ਇਸੇ ਪਰਚੇ 'ਚ ਵੀ ਰਕੇਸ਼ ਕੁਮਾਰ ਆਈਓ, ਉਹਨੇ ਕਿੰਨੇ ਬੰਦਿਆਂ ਦੀ ਜ਼ਿੰਦਗੀ ਤਬਾਹ ਕਰੀ ਹੈ, ਕਿੰਨੇ ਬੰਦਿਆਂ ਨੂੰ ਕੀ ਕਰਿਆ, ਉਹ ਤੁਹਾਡੇ ਸਾਹਮਣੇ।
ਤੁਹਾਡੇ ਕਹਿਣ ਤੇ ਬਦਲ ਵੀ ਦਿੱਤਾ ਹੈ।
ਮੈਂ ਕਿਹਾ ਬਦਲੀ ਨਾਲ ਨਹੀਂ ਜੀ, ਉਹਨੂੰ ਸਸਪੈਂਡ ਕਰਕੇ ਉਹਦੇ ਖਿਲਾਫ ਪਰਚਾ ਬਣਦਾ ਹੈ। ਹਾਂ, ਬਦਲਣ ਵਾਲੀ ਕਾਲੇ। ਇਸੇ ਤਰ੍ਹਾਂ ਮੁਕੱਦਮਾ ਇੱਕ ਸੌ ਤਿਰਾਸੀ ਨੰਬਰ ਇਮੀਗ੍ਰੇਸ਼ਨ ਵਾਲੇ ਦੇ ਖਿਲਾਫ ਮੈਂ ਕਰਾਇਆ ਸੀ। ਦੋ ਸਾਲ ਤੁਹਾਡੇ ਧਿਆਨ 'ਚ, ਤੁਹਾਡੀ ਵੀ ਸਿਫਾਰਸ਼ ਹੋਈ ਸੀ, ਤੁਸੀਂ ਪਰਚਾ ਦਰਜ ਆਪ ਖੁਦ ਕਰਾਇਆ ਇਹ। ਪਰ ਲੇਕਿਨ ਉਹ ਚਲਾਨ ਪੇਸ਼ ਕਰਨੇ ਨੂੰ ਅੱਜ ਪੰਜ ਮਹੀਨੇ ਹੋ ਗਏ, ਸੱਤ ਸੱਤ ਮਹੀਨੇ 'ਚ ਉਹ ਚਲਾਨ ਨਹੀਂ ਪੇਸ਼ ਹੋਇਆ, ਐਸੇ ਤਰ੍ਹਾਂ ਰੁਲ ਰਿਹਾ ਪਿਆ।
ਕੱਲ ਜਾ ਕੇ ਕੱਲ ਹਾਂ ਕੱਲ ਜਾ ਕੇ ਆਇਆ ਤੇ ਉਹਨੇ ਕੋਈ ਸਪਸ਼ਟੀਕਰਨ ਨਹੀਂ ਕੀਤਾ। ਤੇ ਇਸੇ ਤਰ੍ਹਾਂ ਇੱਕ ਸੋਨੀਆ ਰਾਣੀ ਵੱਲੋਂ ਦਰਖਾਸਤ ਦਿੱਤੀ ਹੋਈ ਹੈ ਐਮਸੀ ਰਮਨਪ੍ਰੀਤ ਕੌਰ ਦੇ ਘਰ ਵਾਲੇ ਦੇ ਖਿਲਾਫ। ਉਹਨੂੰ ਜਾ ਕੇ ਘਰੇ ਡਰਾਇਆ ਧਮਕਾਇਆ ਵੀ ਤੁਸੀਂ ਅਖਬਾਰਾਂ 'ਚ ਖੜ ਕੇ ਸਾਡੀਆਂ ਫੋਟੋਆਂ ਲਾਉਂਦੇ, ਖਬਰਾਂ ਲਵਾਉਂਦੇ। ਉਹ ਅੱਜ ਬੀਬੀ ਆ ਨਹੀਂ ਸਕੀ, ਉਹ ਬਿਮਾਰ ਸੀ ਤੇ ਉਹਨੂੰ ਇੱਕ ਡਰਾ ਧਮਕਾ। ਇਹ ਸੱਤ ਮਹੀਨੇ ਤੋਂ ਕੰਪਲੇਂਟ, ਅੱਠ ਮਹੀਨੇ ਤੋਂ ਸਾਡੇ ਥਾਣੇ ਸੱਤ ਫੇਸ ਪਈ ਹੈ, ਅੱਠ ਫੇਸ ਪਈ ਹੈ। ਇਹਦੇ ਖਿਲਾਫ ਕਾਰਵਾਈ ਬਣਦੀ ਹੈ। ਇਹ ਨਾ ਦੇਖੋ ਵੀ ਆਮ ਆਦਮੀ ਪਾਰਟੀ ਦਾ ਇਹ ਐਮਸੀ ਹੈ, ਐਮਸੀ ਦੇ ਘਰ ਵਾਲਾ, ਉਹਦੇ ਖਿਲਾਫ ਕਾਰਵਾਈ ਕਰੋ, ਨਹੀਂ ਤਾਂ ਇਹ ਲੋਕ ਐਸੇ ਤਰ੍ਹਾਂ ਸੜਕਾਂ ਤੇ ਉਤਰੇ ਰਹਿਣਗੇ, ਚਾਹੇ ਉਹ ਬਿੰਦਰਾ ਹੋਵੇ ਜਾਂ ਦੂਜਾ ਹੋਵੇ ਜਾਂ ਤੀਜਾ ਹੋਵੇ। ਇਹ ਆਮ ਆਦਮੀ ਪਾਰਟੀ ਨੇ ਨਹੀਂ ਰੱਖਿਆ ਵੀ ਲੋਕਾਂ ਦੀ ਪ੍ਰਾਪਰਟੀ ਦੱਬੋ ਤੇ ਲੋਕਾਂ ਨੂੰ ਗਾਲਾਂ ਕੱਢੋ। ਤੇ ਇਸੇ ਤਰ੍ਹਾਂ ਸਾਡੇ ਕੋਲ ਛੇਵਾਂ ਕੇਸ ਹੈ ਬਲਵਿੰਦਰ ਸਿੰਘ ਜੀ, ਬਲਵਿੰਦਰ ਸਿੰਘ ਜੀ ਮਾਨਪੁਰ ਕੱਲਰ ਤੋਂ ਹੁਣ ਗੁਲਮੋਹਰ ਸਿਟੀ ਕੋਲੇ, ਤੇ ਇਹਨਾਂ ਦੇ ਇੱਕ ਪੜੋਸੀ ਨਾਲ ਮਾਮੂਲੀ ਝਗੜਾ ਹੋ ਜਾਂਦਾ। ਇਹ ਸਿਟੀ ਥਾਣਾ ਖਰੜ ਦੀ ਗੱਲ ਹੈ। ਤੇ ਝਗੜਾ ਹੋ ਜਾਂਦਾ ਤੇ ਪਰਚਾ ਇਸੇ ਦੇ ਪਰਿਵਾਰ ਤੇ ਹੀ ਹੋ ਜਾਂਦਾ। ਤੇ ਇੱਕ ਨੂੰਹ ਰਾਣੀ ਮਹੀਨਾ ਹੋਇਆ ਆਈ ਨੂੰ, ਉਹਦੇ ਤੇ ਵੀ ਪਰਚਾ ਕਰ ਦਿੰਦੇ। ਇਹਦਾ ਮੁੰਡਾ ਜੇਲ੍ਹ 'ਚ ਬੈਠਿਆ, ਉਹ ਤੁਹਾਡੇ ਧਿਆਨ 'ਚ ਹੈ, ਮੁੰਡਾ ਜੇਲ੍ਹ 'ਚ ਬੈਠਿਆ ਤਾਂ ਨਾਂ ਵਿੱਚ ਪਾਤਾ। ਇਹ ਹੁਣ ਕਦੇ ਲੋਅਰ ਕੋਰਟ ਜਾਂਦਾ, ਕਦੇ ਸੈਸ਼ਨ ਕੋਰਟ ਜਾਂਦਾ, ਕਦੇ ਹਾਈ ਕੋਰਟ ਜਾਂਦਾ, ਇਹਦੀ ਕੋਈ ਸੁਣਾਈ ਨਹੀਂ ਹੁੰਦੀ। ਸਿਕੰਦਰ ਸਿੰਘ ਨਾਂ ਦਾ ਇੱਕ ਏਐਸਆਈ ਤੋਂ ਬਾਰਾਂ ਬਾਈ ਹਜ਼ਾਰ ਰੁਪਇਆ ਰਿਸ਼ਵਤ ਲੈ ਗਿਆ, ਤਾਂ ਕਿ ਬਾਈ ਹਜ਼ਾਰ ਰੁਪਇਆ ਲੈ ਕੇ ਕਹਿੰਦਾ ਤੇਰਾ ਕੰਪਰੋਮਾਈਜ਼ ਕਰਾ ਦਿਆਂਗੇ, ਤੂੰ ਬਾਈ ਹਜ਼ਾਰ ਰੁਪਇਆ ਦੇ। ਤੇ ਇਹ ਸਾਰੇ ਜਿਹੜੇ ਛੇ ਕੇਸ ਸੀ, ਛੇ ਕੇਸਾਂ ਦਾ ਤੁਹਾਡਾ ਧਿਆਨ ਚ ਲਿਆਉਣ ਦਾ, ਤੇ ਅਸੀਂ ਮਾਨਯੋਗ ਤੁਹਾਡੇ ਰਾਹੀਂ ਡੀਜੀਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਬੇਨਤੀ ਕਰਦੇ ਤੇ ਇਹਨਾਂ ਨੂੰ ਨਿਆਂ ਇਨਸਾਫ ਮਿਲਣਾ ਚਾਹੀਦਾ। ਤੇ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਤੇ ਸਾਰੀ ਪੁਲਿਸ ਦਾ ਟੀਮ ਦਾ। ਆਓ ਜੀ।
ਮਿਲਿਆ ਅੱਠ ਫੀਸ ਤੋਂ ਮੈਂ ਆਪਣੀ ਆਤਮ ਹੱਤਿਆ ਕਰ ਲਾਂ। ਅਸੀਂ ਦੋਵੇਂ ਹੀ ਮਰਨ ਨੂੰ ਤਿਆਰ ਹਾਂ। ਹਾਂ ਨਹੀਂ, ਅਸੀਂ ਦੋਵੇਂ ਹੀ ਮਰਨ ਨੂੰ ਤਿਆਰ ਹਾਂ। ਸਾਡੀ ਕੋਈ ਸੁਣਵਾਈ ਨਹੀਂ ਹੈ, ਅਸੀਂ ਧੱਕੇ ਮਾਰ ਰਹੇ ਜੀ ਐਸਐਚਓ ਹੈ ਜੀ। ਦੇਖੋ ਜਨਾਬ, ਅਸੀਂ ਬਹੁਤ ਦੁਖੀ ਹਾਂ ਜੀ। ਸਟੇ ਹੋਈ ਵੀ ਸਾਰਾ ਕੁਝ। ਅਸੀਂ ਇਹੀ ਬੇਨਤੀ ਕਰਨੀ ਹੈ ਵੀ ਸਾਨੂੰ ਸੁਣੀ ਜਾਏ। ਠੀਕ ਹੈ ਜੀ।
ਹੋ ਗਈ ਜੀ, ਹੋ ਗਈ ਜੀ। ਉਹਨਾਂ ਤੋਂ ਪੈਸਾ ਰਿਕਵਰ ਕੀਤਾ ਜਾਵੇ ਤਾਂ ਕਿ ਸਾਨੂੰ ਸੰਤੁਸ਼ਟੀ ਹੋਵੇ। ਅਸੀਂ ਅੱਜ ਜਿਹੜਾ ਇਹ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਅਸੀਂ ਅਠਾਈ ਤਰੀਕ ਨੂੰ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਜੀ ਦਾ ਪਹਿਲਾਂ ਇੱਥੇ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾਇਆ ਸੀ। ਉਸ ਤੋਂ ਬਾਅਦ ਲੋਕ ਇਕੱਠੇ, ਜਿਵੇਂ ਅੱਜ ਸੰਗਤ ਇਕੱਠੀ ਏ, ਇਕੱਠੇ ਹੋ ਕੇ ਸੰਗਤ ਨੇ ਸੱਤ ਵਜੇ ਦੀਆਂ ਇੱਥੇ ਲਾਈਟਾਂ ਤੇ ਜਿਵੇਂ ਆ ਪੱਤੇ ਪਏ ਨੇ, ਪੱਤੇ ਇਕੱਠੇ ਹੋਏ ਸੀ, ਉਹਦੀ ਜਿਹੜਾ ਪਾ ਕੇ ਅਸੀਂ ਜਿਹੜਾ ਐਲਾਨ ਕੀਤਾ ਸੀ, ਦਸ ਦਿਨ ਦਾ ਅਲਟੀਮੇਟਮ ਦਿੱਤਾ ਸੀ, ਜਿਹੜਾ ਮਾਨਯੋਗ ਡੀਜੀਪੀ ਸਾਹਿਬ ਨੂੰ, ਏਡੀਜੀਪੀ ਸਾਹਿਬ ਨੂੰ ਤੇ ਡੀਸੀਆਂ ਨੂੰ ਵੀ ਇੱਕ ਮੰਗ ਪੱਤਰ ਦੇ ਕੇ ਆਏ ਸੀ ਵੀ ਸਾਡਾ ਇਹ ਮੰਗ ਸਾਡੀ ਮੰਨੋ, ਨਹੀਂ ਤਾਂ ਅਸੀਂ ਫਲਾਣੇ ਇਸ ਤਰੀਕ ਨੂੰ ਅਸੀਂ ਆਹ ਕੰਮ ਜਿਹੜਾ ਕਰਾਂਗੇ ਅਠਾਈ ਤਰੀਕ ਨੂੰ। ਪਰ ਲੇਕਿਨ ਇੱਥੇ ਕਹਿੰਦੇ ਤੁਸੀਂ ਜੀ ਜਿਹੜਾ ਬੱਚਾ, ਮੈਂ ਇਹ ਕਹਿੰਦਾ ਸੀ ਵੀ ਜਿਹੜਾ ਬੱਚਾ ਰੱਖਿਆ ਤੁਸੀਂ, ਮਰਿਆ ਹੋਇਆ ਬੱਚਾ ਰੱਖਿਆ ਜੀ, ਗੰਦਗੀ ਪਾ ਦੀ, ਪਰਚਾ ਕਰਤਾ ਐਫ ਆਈ ਆਰ ਨੰਬਰ ਚੌਦਾਂ ਥਾਣਾ ਫੇਸ ਅੱਠ ਦੇ।
ਜੋ ਮੇਰੇ ਤੇ ਤੇ ਮੇਰੇ ਘਰ ਵਾਲੀ ਤੇ ਪਰਚਾ ਕੀਤਾ, ਉਹ ਪਰਚੇ ਨੂੰ ਰੱਦ ਕਰਾਉਣ ਲਈ ਅੱਜ ਅਸੀਂ ਪੁਲਿਸ ਪ੍ਰਸ਼ਾਸਨ ਦਾ, ਐਸਐਸਪੀ ਮੋਹਾਲੀ ਦਾ ਘਿਰਾਓ ਕਰਨਾ ਸੀ। ਅਸੀਂ ਘਿਰਾਓ ਕਰਨ ਵਾਸਤੇ ਇੱਥੇ ਇਕੱਠ ਕੀਤਾ ਸੀ, ਪਰ ਸਾਨੂੰ ਪੁਲ- ਪੁਲਿਸ ਅਫਸਰਾਂ ਦੇ ਫੋਨ ਆਣੇ ਸ਼ੁਰੂ ਹੋਏ ਵੀ ਜੇ ਤੁਹਾਡਾ ਮੰਗ ਪੱਤਰ ਹੈ, ਅਸੀਂ ਪੜਤਾਲ ਕਰਕੇ, ਇਨਕੁਆਇਰੀ ਕਰਕੇ ਉਹ ਤੁਹਾਡਾ ਮਸਲਾ ਜਿਹੜਾ ਸੋਲਵ ਕਰ ਦਾਂਗੇ। ਪਰ ਸਾਨੂੰ ਸਾਡੇ ਸਾਰੀ ਸਾਥੀਆਂ ਨਾਲ ਸਲਾਹ ਕੀਤੀ, ਉਹ ਕਹਿੰਦੇ ਕੋਈ ਗੱਲ ਨਹੀਂ, ਇੱਥੇ ਅਫਸਰ ਆ ਕੇ ਆਪਣੀ ਸਟੇਟਮੈਂਟ ਦੇਣਗੇ, ਵਿਸ਼ਵਾਸ ਦੇਣਗੇ, ਉਹ ਤੁਹਾਡੇ ਰਾਹੀਂ ਜੋ ਕਹਿਣਗੇ ਉਹ ਤੁਸੀਂ ਆਪਣਾ ਆਪ ਸਭ ਦੇ ਸਾਹਮਣੇ ਕਰਨਗੇ ਵੀ ਹਾਂ, ਇਹ ਕੇਸ ਕਿਵੇਂ ਹੈ। ਪਰ ਮੇਰਾ ਇਕੱਲੇ ਦਾ ਇਹ ਕੇਸ ਨਹੀਂ ਸੀ, ਨਾਲ ਮੇਰੇ ਪੰਜ ਕੇਸ ਹੋਰ ਵੀ ਸੀ ਅੱਜ ਜਿਹੜੇ। ਮੈਂ ਇਹ ਕਹਿਣਾ ਚਾਹੁੰਦਾ ਹਾਂ ਵੀ ਇਹ ਲੋਕਾਂ ਨੇ ਸਾਡੇ, ਅਸੀਂ ਪੱਤੇ ਰੱਖੇ, ਕੱਟੇ ਰੱਖਦੇ ਆ, ਉਹ ਕਹਿੰਦੇ ਗੰਦ ਪਾ ਦੇ, ਪਰ ਲੋਕਾਂ ਦੀ ਪੁਲਿਸ ਨੇ ਜਿਹੜੀ ਜ਼ਿੰਦਗੀ ਤਬਾਹ ਕਰਤੀ। ਕਈ ਕੇਸ ਇਹੋ ਜਿਹੇ ਆ ਥਾਣਾ ਫੇਸ ਅੱਠ ਦੇ, ਜਿਹੜੀ ਜ਼ਿੰਦਗੀ ਤਬਾਹ ਕਰਦੀ, ਤਿੰਨ ਸੌ ਸੱਤ ਦੇ ਕੇਸ ਨੇ, ਕਿਡਨੈਪਿੰਗ ਦੇ ਕੇਸ ਹੈ, ਜਿਹੜੇ ਬੰਦਿਆਂ ਨੂੰ ਟਰੇਸ ਨਹੀਂ ਕਰਦੇ, ਜਿਹੜੇ ਦੋਸ਼ੀ ਨੇ ਉਹ ਬਾਹਰ ਫਿਰ ਰਹੇ।
ਤੁਸੀਂ ਕਹਿੰਦੇ ਹੋ ਗਲਤ ਹੋਇਆ ਪਰਚਾ ਜਿਹੜਾ ਤੁਸੀਂ ਮਰਿਆ ਹੋਇਆ ਖੱਲਾ ਲੈ ਕੇ ਆਏ ਹੋ, ਕਹਿੰਦੇ ਕਿੱਥੋਂ ਲੈ ਕੇ ਆਏ ਹੋ?
ਉਹ ਪਰਚਾ ਉਹ ਪਰਚਾ ਇੱਕ ਸੌ ਇੱਕ ਪਰਸੈਂਟ ਗਲਤ ਹੋਇਆ। ਸਾਡਾ ਕੀਤਾ ਹੈ, ਅਸੀਂ ਲੋਕ ਆ, ਅਸੀਂ ਐਸੀ ਹੈ, ਰਮਦਾਸੀ ਹੈ, ਚਮਾਰ ਹੈ, ਸਾਡਾ ਛਿੱਲਣੇ ਦਾ ਕੀਤਾ ਹੈ। ਉਹ ਗਲਤ ਕਿਵੇਂ ਹੋਇਆ? ਮਰਿਆ ਵਾ ਡੰਗਰ ਨੂੰ ਕਿਵੇਂ ਹੋਇਆ? ਆ ਸਾਰੀ ਤੁਸੀਂ ਦੇਖਦੇ ਆ, ਡੇਢ ਸੌ ਘੋੜੇ ਦੀ ਲਿੱਦ ਪਈ ਹੈ, ਫੇਸ ਅੱਠ ਦੀਆਂ ਲਾਈਟਾਂ ਕੋਲੇ ਖੜੇ ਨੇ, ਡੇਢ ਸੌ ਘੋੜੇ ਦੀ ਲਿੱਦ ਹੈ ਵੀ ਸਮੈਲ ਉਹਨਾਂ ਦੀ ਜ਼ਿਆਦਾ ਗੰਦਗੀ, ਪੱਤੇ ਦੀ ਆ ਕੱਟੇ ਦੀ ਜ਼ਿਆਦਾ ਗੀ। ਉਹ ਰੱਖਿਆ ਪੱਲੀ ਤੇ ਤੇ ਉਸੇ ਤਰ੍ਹਾਂ ਚੱਕਦੇ, ਕੋਈ ਛੱਡ ਕੇ ਨਹੀਂ ਗਿਆ। ਜਿਹਦੀ ਵੀਡੀਓ ਬਣੀ ਵੀ ਹੈ, ਸਾਰਾ ਕੁਝ ਬਣੀ ਵੀ ਹੈ। ਇਸ ਪੁਲਿਸ ਨੇ ਝੂਠਾ ਪਰਚਾ ਕਰਿਆ, ਕਹਿੰਦੇ ਜੀ ਨੌ ਫੇਸ ਜਿਹੜਾ ਮਜੈਸਟਿਕ ਹੋਟਲ ਹੈ, ਉਹਦੇ ਕੋਲ ਉਹਦੇ ਘਰ ਵਾਲੀ ਤੇ ਬਲਵਿੰਦਰ ਸਿੰਘ ਕੱਟਾ ਬੱਚੇ ਜਿਹੜੇ ਲੈ ਕੇ ਲੰਘੇ, ਖੱਲਾ ਲੰਘੀਆਂ, ਤੇ ਸਾਡੇ ਕੋਲ ਵੀਡੀਓ ਪਈ ਹੈ। ਇਸ ਐਸਐਚਓ ਦੇ ਖਿਲਾਫ ਵੀਡੀਓ ਪਈ ਸਾਡੇ ਕੋਲੇ ਵੀ ਜਿਹੜਾ ਚੱਕ ਰਹੇ ਉਸ ਟਾਈਮ ਐਸਐਚਓ ਸੋਹਾਣਾ ਖੜਿਆ ਤੇ ਦੋ ਐਸਆਈ ਨਾਲ ਖੜੇ, ਜਿੱਥੋਂ ਅਸੀਂ ਕੱਟਾ ਚੱਕ ਰਹੇ, ਸਾਰਾ ਕੁਝ ਹੈ, ਪਰ ਐਫ ਆਈ ਆਰ ਚ ਲਿਖ ਰਹੇ ਨੌ ਫੇਸ ਤੋਂ ਲੈ ਕੇ ਆਏ, ਸਾਰਾ ਕੁਝ ਲੈ ਕੇ ਆਏ, ਜਿਹਦੀਆਂ ਸਾਰੀਆਂ ਰਿਕਾਰਡਿੰਗਾਂ, ਸਾਰੀਆਂ ਫੁਟੇਜ ਸਾਡੇ ਕੋਲ ਹੈ। ਇਸ ਐਸਐਚਓ ਦੇ ਖਿਲਾਫ, ਪੁਲਿਸ ਦੇ ਖਿਲਾਫ ਸਾਡਾ ਸੰਘਰਸ਼ ਚੱਲੂਗਾ। ਜਾਂ ਸਾਡਾ ਇਹ ਜਿਹੜਾ ਪਰਚਾ ਇਹ ਤੁਹਾਡੇ ਰਾਹੀਂ ਜੇਕਰ ਪੁਲਿਸ ਕਰਦੀ ਹੈ ਤਾਂ ਉਹਨਾਂ ਦਾ ਧੰਨਵਾਦ, ਜੇਕਰ ਨਹੀਂ ਕਰਦੀ ਤਾਂ ਅਗਲਾ ਸੰਘਰਸ਼ ਚੱਲੂਗਾ।
ਅੱਛਾ ਕੁੰਬੜਾ ਸਾਹਿਬ, ਵਿਸ਼ਵਾਸ ਦਿੱਤਾ ਜਿਹੜਾ ਸੀਐਮ ਨੇ, ਤੁਸੀਂ ਕਿਹਾ ਵੀ ਉੱਥੇ ਵਿਧਾਨ ਸਭਾ 'ਚ ਉਹਨਾਂ ਨੇ ਸਪੀਚ ਦਿੱਤੀ, ਜਿਹੜਾ ਐਸਸੀ ਸਰਟੀਫਿਕੇਟ ਬਣੇ ਨੇ ਜਾਂ ਨੌਕਰੀਆਂ ਕਰੀਆਂ, ਉਹਨਾਂ ਦੇ ਖਿਲਾਫ ਕਾਰਵਾਈ ਹੋਊ। ਕੀ ਹੁਣ ਤੁਸੀਂ ਮੋਰਚਾ ਚੱਕੇਂਗੇ?
ਹੁਣ ਮੋਰਚਾ ਨਹੀਂ ਹਲੇ ਜਦ ਤੱਕ ਚੱਕਦਾ ਜਦੋਂ ਤੱਕ ਕੋਈ ਦੋ ਚਾਰ ਬੰਦੇ, ਪੰਜ ਬੰਦੇ ਅੰਦਰ ਨਹੀਂ ਹੁੰਦੇ, ਤੇ ਕੋਈ ਲਿਖ- ਲਿਖਤੀ ਰੂਪ ਚ ਕੋਈ ਨੋਟੀਫਿਕੇਸ਼ਨ ਵਗੈਰਾ ਨਹੀਂ ਹੁੰਦਾ ਕੋਈ ਸਰਕਾਰ।
ਪਰ ਵਿਧਾਨ ਸਭਾ 'ਚ ਰਿਕਾਰਡ ਆ ਸੀਐਮ ਦਾ, ਜਿਹੜਾ ਸਪੀਚ ਆ ਆਉਣ ਦਾ ਰਿਕਾਰਡ ਆ।
ਬਹੁਤ ਸਾਰੀ ਐਲਾਨ ਰਹਿ ਜਾਂਦੇ, ਜਿਵੇਂ ਵੋਟਾਂ 'ਚ ਐਲਾਨ ਕੀਤੇ ਸੀ ਗਰੰਟੀਆਂ ਦੇਣ ਦੇ, ਵੋਟਾਂ 'ਚ ਐਲਾਨ ਕੀਤੇ ਸੀ ਹਜ਼ਾਰ ਹਜ਼ਾਰ ਰੁਪਇਆ ਦੇਣ ਦੇ, ਉਹ ਸਾਰਾ ਜਿਹੜਾ ਚੋਣ ਮਨੋਰਥ ਪੱਤਰ 'ਚ ਸੀ। ਇਸੇ ਤਰ੍ਹਾਂ ਅਸੀਂ ਐਲਾਨ ਨੂੰ ਜਦ ਤੱਕ ਕੋਈ ਉਹਦੇ ਲਿਖਤੀ ਰੂਪ 'ਚ ਨਹੀਂ ਸਾਡੇ ਕੋਈ ਕਾਗਜ਼ ਪੱਤਰ ਆਂਦਾ ਜਾਂ ਕਾਰਵਾਈ ਨਹੀਂ ਕੋਈ ਹੁੰਦੀ, ਕਾਰਵਾਈ ਮਿੰਟੋ ਮਿੰਟੀ ਹੋਣੀ ਚਾਹੀਦੀ ਹੈ। ਮੋਰਚਾ ਸਾਡਾ ਜਦ ਮਰਜ਼ੀ ਚੱਕ ਲਓ, ਪਰ ਕਾਰਵਾਈ ਤਾਂ ਉਹਨਾਂ ਨੇ ਘੰਟਿਆਂ 'ਚ ਕਰ ਦੇਣੀ। ਪਰ ਲੇਕਿਨ ਇਹ ਮੋਰਚਾ ਐਲਾਨ ਨਾਲ ਨਹੀਂ ਚੱਕਿਆ ਜਾਊਗਾ ਜਦੋਂ ਤੱਕ ਕੋਈ ਸੰਤੁਸ਼ਟੀ ਨਹੀਂ ਸਾਨੂੰ।
ਵਿਧਾਨ ਸਭਾ 'ਚ ਆਉਣ ਦਾ ਰਿਕਾਰਡ ਬੋਲਣਾ ਸੀਐਮ ਦਾ।
ਮੈਂ ਕਿਹਾ ਜੀ ਜਿਹੜਾ ਰਿਕਾਰਡ ਹੈਗਾ ਉਹ ਸਰਕਾਰੀ ਰਿਕਾਰਡ 'ਚ ਚੜ ਜੂਗਾ, ਪਰ ਜਦੋਂ ਤੱਕ ਕੋਈ ਨੋਟੀਫਿਕੇਸ਼ਨ ਨਹੀਂ ਹੁੰਦਾ, ਕੋਈ ਲਿਖਤੀ ਰੂਪ 'ਚ ਨਹੀਂ ਹੁੰਦਾ। ਵਿਧਾਨ ਸਭਾ 'ਚ ਪਹਿਲਾਂ ਵੀ ਬਹੁਤ ਸਾਰੇ ਐਲਾਨ ਹੋਏ ਨੇ, ਪਰ ਜਿਨ੍ਹਾਂ ਦਾ ਕੋਈ ਮੁੜ ਕੇ ਇੰਪਲੀਮੈਂਟ ਨਹੀਂ ਹੁੰਦਾ, ਲਾਗੂ ਨਹੀਂ ਹੁੰਦਾ। ਜਿਵੇਂ ਕਿਸਾਨਾਂ ਦੀ ਗੱਲ ਕਰ ਲਈਏ, ਡੇਢ ਸਾਲ ਦਿੱਲੀ ਰੁਲ ਕੇ ਜਦੋਂ ਕੋਈ ਲਿਖਾ ਪੜ੍ਹੀ ਨਹੀਂ ਹੋਈ ਸੀ, ਮੋਰਚਾ ਚੱਕ ਲਏ। ਹੁਣ ਦੁਬਾਰਾ ਉਹਨਾਂ ਨੂੰ ਜਾਣਾ ਔਖਾ ਹੋ ਗਿਆ, ਉਹ ਹਲੇ ਪਿੱਛੇ ਪਿਆ। ਸਾਡਾ ਤਾਂ ਢਾਈ ਮਹੀਨੇ ਤੋਂ ਚੱਲ ਰਿਹਾ, ਉਹ ਤਾਂ ਵਿਚਾਰੇ ਡੇਢ ਸਾਲ ਤੋਂ ਹੈਰਾਨ ਹੋਏ ਉੱਥੇ।
ਤੇ ਕੁੰਬੜਾ ਸਾਹਿਬ, ਹੋਰ ਕੋਈ
ਆਫੀਸਰ ਆ ਰਿਹਾ ਇੱਥੇ, ਕੀ ਉਹ ਕਰਨਾ, ਤੁਸੀਂ ਮਾਰਚ ਕਰਨ ਲੱਗੇ?
ਇੱਥੇ ਸਾਡੇ ਕੋਲੇ ਇਨਫੋਰਮੇਸ਼ਨ ਆ ਰਹੀ ਸਵੇਰ ਦੀ ਵੀ ਤੁਹਾਡੇ ਕੋਲੇ ਸਰ ਡਿਪਟੀ ਸਾਹਿਬ ਆਣਗੇ। ਜੇ ਆਣਗੇ ਤਾਂ ਤੁਹਾਡੇ ਸਾਹਮਣੇ ਆਪਣੀ ਸਟੇਟਮੈਂਟ ਖੁਦ ਪਬਲਿਕ ਦੇ ਸਾਹਮਣੇ ਦੇ। ਅਸੀਂ ਸਿਰਫ ਦਸ ਪੰਦਰਾਂ ਮਿੰਟ ਟਿਕਣਾ, ਦਸ ਮਿੰਟ ਟਿਕਣਾ, ਉਹ ਤੋਂ ਬਾਅਦ ਅਸੀਂ ਫਿਰ ਤਿਆਰੀ ਕਰਾਂਗੇ। ਜੇਕਰ ਨਾ ਆਏ, ਸਾਨੂੰ ਬਹੁਤੀ ਦੇਰ ਟਿਕਣ ਦੀ ਲੋੜ ਨਹੀਂ ਇੱਥੇ।
ਕੁੰਬੜਾ ਸਾਹਿਬ, ਜਿਹੜੇ ਤੁਸੀਂ ਚਾਰ ਪੰਜ ਕੇਸ ਲੈ ਕੇ ਆਏ ਹੋ ਫੇਸ ਅੱਠ ਦੇ, ਕਿਹੜੇ ਕਿਹੜੇ, ਥੋੜਾ ਜਿਹਾ ਬਰੀਫ ਕਰ ਦਿਓ। ਜਿਹੜਾ ਵੀਹ ਹਜ਼ਾਰ ਰੁਪਏ ਤੁਸੀਂ ਰਿਸ਼ਵਤ ਲੈਣ ਦੀ ਗੱਲ ਕਰ ਰਹੇ ਹੋ ਸਿਟੀ ਖਰੜ ਦੀ, ਸਿਕੰਦਰ ਸਿੰਘ ਨੇ ਮਤਲਬ ਪੈਸੇ ਲਿੱਤੇ, ਬਾਕੀ ਅੱਠ ਫੇਸ ਦੇ ਕਿਹੜੇ ਕਿਹੜੇ ਨੇ, ਉਹ ਥੋੜਾ ਬਰੀਫ ਕਰ ਦਿਓ।
ਅੱਠਵੇਂ ਥਾਣੇ ਦਾ ਕੇਸ ਹੈ, ਜਿਵੇਂ ਨਿਰਮਲ ਸਿੰਘ ਇੱਕ ਅੱਜ ਧਰਮ ਪੁੱਤਰ ਧਰਮ ਸਿੰਘ ਰਾਜਪੁਰੇ ਤੋਂ ਆਇਆ, ਜਿਹਦੇ ਵਿੱਚ ਇੱਕ ਖੁਦ ਐਮਸੀ ਦੇ ਖਿਲਾਫ ਕੰਪਲੇਂਟ ਹੈ, ਜਿਹਨੇ ਪੰਜ ਮਰਲੇ ਜਗ੍ਹਾ ਦੱਬ ਲਈ, ਕੋਰਟ ਤੋਂ ਸਟੇ ਹੋਈ ਵੀ ਹੈ, ਸਾਰਾ ਕੁਝ ਹੋਇਆ ਵਾ। ਇੱਕ ਖੁਦ ਆਮ ਆਦਮੀ ਪਾਰਟੀ ਦਾ ਇੱਕ ਐਮਸੀ ਦੱਬਦਾ ਹੋਏ ਤੇ ਉਹਦੀ ਕੋਈ ਸੁਣਾਈ ਨਾ ਹੁੰਦਾ ਹੋਏ, ਜੋੜਾ ਅੱਜ ਤੁਹਾਡੇ ਕੋਲੇ ਖੜਿਆ। ਤੇ ਦੂਜਾ ਇੱਕ ਸੁਨੀਤਾ ਸ਼ਰਮਾ ਨਾਂ ਦੀ ਲੇਡੀ ਹੈ, ਜਿਹਦੇ ਘਰ ਵਾਲੇ ਨੂੰ ਕਿਡਨੈਪ ਕਰੇ ਨੂੰ ਬਾਰਾਂ ਸਾਲ ਹੋ ਗਏ, ਉਹ ਨਾ ਤੱਕ ਘਰ ਵਾਲਾ ਲੱਭਿਆ ਤੇ ਨਾਲ ਹੀ ਪੁਲਿਸ ਜਿਹੜੀ ਦੋਸ਼ੀਆਂ ਦਾ ਹਾਲੇ ਤੱਕ ਚਲਾਨ ਪੇਸ਼ ਕਰ ਰਹੀ। ਸਿਰਫ ਦਾ ਸਿਰਫ ਇੱਕ ਬੰਦੇ ਦਾ ਚਲਾਨ ਪੇਸ਼ ਕਰਿਆ ਤੇ ਦੋਵਾਂ ਦਾ ਹਾਲੇ ਚਲਾਨ ਨਹੀਂ ਪੇਸ਼ ਕਰ ਰਹੀ। ਇਸੇ ਤਰ੍ਹਾਂ ਅਹ, ਰਕੇਸ਼ ਕੁਮਾਰ ਦੇ ਖਿਲਾਫ ਅਨੁਸੂਚਿਤ ਜਾਤੀ ਕਮਿਸ਼ਨ ਦਿੱਲੀ ਨੇ ਆਰਡਰ ਕਰੇ, ਪੰਜਾਬ ਕਮਿਸ਼ਨ ਨੇ ਆਰਡਰ ਕਰੇ, ਕ੍ਰਾਈਮ ਬ੍ਰਾਂਚ ਇਸੇ ਤਰ੍ਹਾਂ ਪਏ, ਉਹ ਰਕੇਸ਼ ਕੁਮਾਰ ਦੇ ਖਿਲਾਫ ਅੱਜ ਤੱਕ ਕੋਈ ਕਾਰਵਾਈ ਨਹੀਂ ਹੁੰਦੀ। ਇਸੇ ਤਰ੍ਹਾਂ ਬਲਵਿੰਦਰ ਸਿੰਘ ਤੁਹਾਡੇ ਕੋਲੇ ਖੜੇ ਨੇ ਸਿਟੀ ਖਰੜ ਤੋਂ, ਜਿਹੜੀ ਰਿਸ਼ਵਤ ਦੀ ਗੱਲ ਕਰੀ ਹੈ, ਉਹਦੇ ਚ ਰਿਸ਼ਵਤ ਲੈ ਗਏ, ਪਰ ਲੇਕਿਨ ਪਰਿਵਾਰ ਦੇ ਇਸੇ ਤੇ ਪਰਚਾ ਕਰਦਾ, ਜੇਲ੍ਹ 'ਚ ਬੈਠੇ ਮੁੰਡੇ ਦਾ ਨਾਂ ਜਿਹੜਾ ਪਰਚੇ 'ਚ ਪਾਤਾ।
ਤੁਸੀਂ ਪੂਰੇ ਪੰਜਾਬ ਦੀ ਲੜਾਈ ਲੜਦੇ ਹੋ ਇਸ ਤਰ੍ਹਾਂ, ਤੇ ਤੁਸੀਂ ਫੇਸ ਅੱਠ ਦੇ ਮਸਲੇ ਦੱਸ ਰਹੇ ਹੋ, ਬਾਕੀ ਮੋਹਾਲੀ ਜ਼ਿਲ੍ਹੇ 'ਚ ਹੋਰ ਵੀ ਹੋਣਗੇ, ਹੋਰ ਥਾਣਿਆਂ ਦੇ ਮਸਲੇ ਹੋਣਗੇ।
ਮੈਂ ਕਿਹਾ ਜਿੰਨੇ ਸਾਡੇ ਕੋਲ ਸੰਪਰਕ, ਅਸੀਂ ਪਬਲਿਕ ਨੂੰ ਇਹੀ ਕਹਿੰਦੇ ਵੀ ਜਦੋਂ ਕੋਈ ਕੋਈ ਫੰਕਸ਼ਨ, ਪ੍ਰੋਗਰਾਮ ਜਾਂ ਇਕੱਠ ਹੋਏ, ਆਪਣੇ ਆਪਣੇ ਮਸਲੇ ਖੁਦ ਆਪਣੀ ਸਟੇਟਮੈਂਟ ਆਪ ਦੇ ਸਕਦਾ ਹੈ ਬੰਦਾ, ਤਾਂ ਕਿ ਮੇਰੇ ਤੋਂ ਕਿਸੇ ਦੀ ਗਲਤ ਇਨਫੋਰਮੇਸ਼ਨ ਨਾ ਦੇ ਸਕੇ। ਮੈਂ ਸਾਰੇ ਬੰਦਿਆਂ ਨੂੰ ਅੱਜ ਵੀ ਤੁਹਾਡੇ ਰਾਹੀਂ ਬੇਨਤੀ ਕਰਦਾ, ਜੇ ਕਿਸੇ ਵੀਰ ਦਾ ਮਸਲਾ, ਜੇ ਕੋਈ ਪੀੜਤ ਪਰਿਵਾਰ ਹੈ, ਉਹ ਸੰਪਰਕ ਕਰੇ, ਤਾਂ ਕਿ ਅਗਲੀ ਜਿਹੜੀ ਹੈ ਮੀਟਿੰਗ ਹੋਊਗੀ ਸਾਡੀ, ਉਹ 'ਚ ਕਰ ਦਾਂਗੇ ਜਾਂ ਇਸੇ ਚ ਮੈਂਸ਼ਨ ਹੋ ਜਾਊਗਾ, ਜੁੜ ਜਾਊ।
ਤੇ ਤੁਹਾਡਾ ਜਿਹੜਾ ਸੰਘਰਸ਼ ਹੈ ਇਸੇ ਤਰ੍ਹਾਂ ਜਾਰੀ ਰਹੇਗਾ ਜੇ ਪਰਚਾ ਮਤਲਬ ਰੱਦ ਨਹੀਂ ਹੁੰਦਾ, ਪੁਲਿਸ ਨਹੀਂ ਕਰਦੀ?
ਉਹ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੂਗਾ ਤੇ ਸਾਡੇ ਸਹਿਯੋਗੀ ਸੱਜਣ ਸਾਰੇ ਮੋਰਚੇ ਦੇ ਆਗੂ ਸਾਹਿਬਾਨ, ਇਹਨਾਂ ਦੀ ਸਲਾਹ ਨਾਲ ਸਾਰਾ ਕੁਝ ਜਿਹੜਾ ਅਗਲਾ ਪ੍ਰੋਗਰਾਮ ਫਿਰ ਆਵੇਗਾ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਗੁਲਮੋਹਰ ਸਿਟੀ ਖਰੜ ਤੋਂ ਮੈਂ ਗੱਲ ਕਰਨਾ ਚਾਹੁੰਦਾ।
ਤੁਹਾਡੇ ਖਿਲਾਫ ਜੋ ਜਿਹੜਾ ਪਰਚਾ ਦਰਜ ਹੋਇਆ, ਕਿਹਨੇ ਕੀਤਾ ਤੇ ਕੀ ਕਾਰਵਾਈ?
ਸਰ, ਇਹ ਆਪਸ ਵਿੱਚ ਕੋਈ ਗੁਆਂਢੀਆਂ ਦੇ ਨਾਲ ਝਗੜਾ ਹੁੰਦਾ ਸਾਡਾ, ਤਾਂ ਪੁਲਿਸ ਦਾ ਕੰਮ ਹੈ ਦੋਨਾਂ ਨੂੰ ਬੁਲਾਉਣਾ ਚਾਹੀਦਾ ਥਾਣੇ ਸਾਨੂੰ, ਲੇਕਿਨ ਕੋਈ ਬੁਲਾਇਆ ਨਹੀਂ ਗਿਆ। ਦੋ ਮਹੀਨੇ ਬਾਅਦ ਸਾਨੂੰ ਇਹ ਦੱਸਿਆ ਗਿਆ ਵੀ ਤੁਹਾਡੇ ਤੇ ਐਫ ਆਰ ਆਈ ਦਰਜ ਹੋ ਗਈ, ਲੇਕਿਨ ਦੂਸਰੇ ਬੰਦਿਆਂ ਦੇ ਕੋਈ ਕਾਰਵਾਈ ਨਹੀਂ ਕੀਤੀ, ਜਿਹਦੇ ਅ, ਖਿਲਾਫ ਧੱਕੇ, ਪੁਲਿਸ ਦੀ ਧੱਕੇਸ਼ਾਹੀ ਖਿਲਾਫ ਤੇ ਸਾਨੂੰ ਧਰਨਿਆਂ ਮੁਜ਼ਾਹਰਿਆਂ ਜਾਣਾ ਪੈਂਦਾ ਹੈ, ਬਲਵਿੰਦਰ ਸਿੰਘ ਕੁੰਬੜੇ ਵਰਗਿਆਂ ਦਾ ਸਹਾਰਾ ਲੈਣਾ ਪੈਂਦਾ ਹੈ, ਜਿੱਥੇ ਅਸੀਂ ਪਹਿਲਾਂ ਵੀ ਐਸਐਸਪੀ ਸਾਹਿਬ ਨੂੰ ਮਿਲ ਚੁੱਕੇ, ਤਿੰਨ ਚਾਰ ਵਾਰੀ ਅ, ਤਹਿਸੀਲਦਾਰ ਸਾਹਿਬ ਨੂੰ ਵੀ ਮਿਲ ਚੁੱਕੇ, ਜਿਹਦੇ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਸ਼ੂਟਿੰਗ ਲੱਗੀ ਹੈ ਪੁਲਿਸ ਨੂੰ?
ਜਿੱਥੇ ਸਿਕੰਦਰ ਸਿੰਘ ਸਾਤੋਂ ਬਾਈ ਹਜ਼ਾਰ ਰੁਪਈਆ ਵੀ ਲੈ ਗਿਆ ਜੀ ਤੇ ਉਲਟਾ ਸਾਡੇ ਤੇ ਹੀ ਪਰਚਾ ਕਰ ਗਿਆ। ਜਿਹੜੀ ਮੇਰੀ ਨੂੰਹ ਇੱਕ ਮਹੀਨਾ ਹੋਈ ਸੀ ਆਏ ਨੂੰ, ਜਿੱਥੇ ਉਹਤੇ ਵੀ ਬਿਨਾਂ ਇਨਕੁਆਰੀ, ਬਿਨਾਂ ਜਾਂਚ ਪੜਤਾਲ ਦੇ ਪਰਚਾ ਕਰ ਦਿੱਤਾ, ਜਿੱਥੇ ਉਹ ਬੱਚਿਆਂ ਨੇ ਬਾਹਰ ਜਾਣਾ ਸੀ, ਉਹਨਾਂ ਦਾ ਬਾਹਰ ਭਵਿੱਖ ਖਰਾਬ ਕਰਨ ਕਰਕੇ ਦੂਸਰੀ ਪਾਰਟੀ ਨੇ ਇਹ ਕਾਰਵਾਈ ਕੀਤੀ ਹੈ, ਜਿੱਥੇ ਦੂਸਰੀ ਪਾਰਟੀ ਦੀ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ, ਜਿੱਥੇ ਸਾਨੂੰ ਹੁਣ ਬਲਵਿੰਦਰ ਸਿੰਘ ਕੁੰਬੜੇ ਵਰਗਿਆਂ ਦਾ ਸਹਾਰਾ ਲੈਣਾ ਪੈਂਦਾ ਹੈ, ਧਰਨਿਆਂ ਮੁਜ਼ਾਹਰਿਆਂ 'ਚ ਆਉਣਾ ਪੈਂਦਾ ਹੈ। ਸੋ ਅਸੀਂ ਪੁਲਿਸ ਨੂੰ
ਬਿਲਕੁਲ ਬਲਵਿੰਦਰ ਜੀ, ਇੱਕ ਗੱਲ ਹੋਰ ਹੈ ਕਿ ਤੁਹਾਡਾ ਇੱਕ ਪੁੱਤ ਜੇਲ੍ਹ 'ਚ ਬੈਠਿਆ ਸੀਗਾ, ਪੁਲਿਸ ਨੇ ਉਹਦੇ ਤੇ ਵੀ ਪਰਚਾ ਦਿੱਤਾ?
ਹਾਂਜੀ ਹਾਂਜੀ ਜਦੋਂ ਕੋਈ ਇਨਕੁਆਰੀ ਨਹੀਂ ਕੀਤੀ, ਕੋਈ ਜਾਂਚ ਪੜਤਾਲ ਨਹੀਂ ਕੀਤੀ।
ਜੇਲ੍ਹ 'ਚ ਬੈਠੇ ਪੁੱਤ ਨੂੰ ਵੀ?
ਜਿਹੜਾ ਮੇਰਾ ਬੇਟਾ ਤਲਵਿੰਦਰ ਸਿੰਘ ਜੇਲ੍ਹ 'ਚ ਬੈਠਿਆ ਸੀ, ਦੂਸਰੀ ਪਾਰਟੀ ਕਹਿੰਦੀ ਹੈ ਵੀ ਬਲਵਿੰ ਵੀ ਤਲਵਿੰਦਰ ਸਿੰਘ ਤੇ ਜਸਕਰਨ ਸਿੰਘ ਨੇ ਮੇਰੇ ਤੇ ਝਗੜਾ ਆ ਕੇ ਮੇਰੇ ਹਮਲਾ ਕੀਤਾ, ਲੇਕਿਨ ਜਦੋਂ ਕਿ ਉਹ ਜੇਲ੍ਹ 'ਚ ਬੈਠਿਆ ਸੀ ਸੱਤ ਪੰਜ ਬਾਈ ਨੂੰ।
ਸਾਹਿਬ, ਅ, ਅੱਜ ਪਹੁੰਚੇ ਹੋ ਧਰਨੇ ਦੇ ਉੱਤੇ ਤੇ ਕਹਿੰਦੇ ਬਹੁਤ ਸਾਰੇ ਪਰਚੇ ਦਰਜ ਨੇ, ਪੁਲਿਸ ਸੁਣਵਾਈ ਨਹੀਂ ਕਰਦੀ, ਮੰਗ ਪੱਤਰ ਦਿੱਤਾ, ਕੀ ਕਹਿਣਾ ਚਾਹੁੰਦੇ ਹੋ?
ਬੇਸਿਕਲੀ ਜਿਹੜੀ ਹੈਗਾ ਇਹਨਾਂ ਦੇ ਅਸੀਂ ਮੰਗ ਪੱਤਰ ਲੈ ਲਿਆ, ਇਹਨੂੰ ਗੌਰ ਨਾਲ ਵਾਚ ਕੇ ਤੇ ਜੋ ਵੀ ਇਹਨਾਂ ਦੀ ਮਿਸਲ ਮੈਂ ਆਪ ਤੌਰ ਆਪਣੇ ਤੌਰ ਤੇ ਜਿੰਨੇ ਵੀ ਇਹਦੇ ਵਿੱਚ ਪੁਆਇੰਟਸ ਹੈ ਸਾਰੇ ਚੈੱਕ ਕਰਕੇ ਤੇ ਉੱਚ ਅਫਸਰਾਂ ਨਾਲ ਗੱਲ ਕਰਕੇ, ਐਸਐਸਪੀ ਸਾਹਿਬ ਨਾਲ, ਜੋ ਵੀ ਇਹਨਾਂ ਦੇ ਗ੍ਰੀਵੈਂਸਸ ਹੈ ਉਹ ਦੂਰ ਕਰ ਦਿੱਤੇ ਜਾਣ।
ਡੀਐਸਪੀ ਸਾਹਿਬ, ਕਈ ਇਹੋ ਜਿਹੇ ਪੀੜਿਤ ਇੱਥੇ ਆਏ ਨੇ ਜਿਹੜੇ ਇੱਥੇ ਮੀਡੀਆ ਦੇ ਸਾਹਮਣੇ ਵੀ ਇਹ ਦਾਅਵੇ ਕਰ ਰਹੇ ਕਿ ਜੇ ਉਹਨਾਂ ਨੂੰ ਇਨਸਾਫ ਨਾ ਮਿਲਿਆ ਤਾਂ ਸੁਸਾਈਡ ਕਰ ਲੈਣਗੇ। ਕਿਆ ਪੁਲਿਸ ਦਾ ਰਵੱਈਆ ਇੰਨਾ ਖਰਾਬ ਹੋ ਗਿਆ ਪੰਜਾਬ 'ਚ, ਖਾਸ ਕਰਕੇ ਗੱਲ ਕੀਤੀ ਜਾਵੇ, ਕਿ ਲੋਕ ਸੁਸਾਈਡ ਕਰਨ ਤੇ ਮਜਬੂਰ ਹੋ ਜਾਣ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਵੀ ਅਹ, ਇਹਦੇ ਤੇ ਅਸੀਂ ਅਹ, ਜਿਹੜਾ ਮੌਕਾ ਜਿਹੜਾ ਉਹਨਾਂ ਨੇ ਦੱਸਿਆ, ਉਹ ਮੈਂ ਹੁਣੇ ਹੀ ਐਸਐਚਓ ਸਾਹਿਬ ਨੂੰ ਇਨਸਟਰਕਸ਼ਨ ਦੇ ਦਿੱਤੀ ਹੈ ਵੀ ਸਾਰਾ ਮੌਕਾ ਵੇਖ ਕੇ ਜੋ ਵੀ, ਕਿਉਂਕਿ ਇਹ ਨਹੀਂ ਗੱਲ ਹੁੰਦੀ ਵੀ ਜੇਕਰ ਕੋਈ ਟੈਕਨੀਕਲ ਇਸ਼ੂ ਹੋਊਗਾ ਉਹਦੇ ਵਿੱਚ, ਜਿਹੜਾ ਕੋਰਟ ਦਾ ਮਸਲਾ ਹੋਏ ਉਹ ਕੋਰਟ ਹੀ ਹੱਲ ਕਰੂਗੀ ਤੇ ਜਿਹੜਾ ਸਾਡੇ ਲਾਇਕ ਹੋਊਗਾ ਉਹ ਅਸੀਂ ਕਰਦੇ
ਇੱਕ ਇਹਨਾਂ ਨੇ ਪ੍ਰਦਰਸ਼ਨ ਕੀਤਾ ਸੀ ਪਸ਼ੂ ਰੱਖ ਕੇ, ਉਹਨਾਂ ਦੇ ਖੱਲ ਰੱਖ ਕੇ, ਕੋਈ ਪਰਚਾ ਦਰਜ ਹੋਇਆ ਸੀ, ਉਹਨੂੰ ਲੈ ਕੇ ਵੀ ਐਕਸ਼ਨ ਹੋ ਰਿਹਾ ਕੁਛ ਜਾਂ?
ਹਾਂ। ਨਹੀਂ, ਹਾਂਜੀ, ਉਹੀ ਉਹਦੇ ਵਿੱਚ ਸੀਗੀ, ਕਿਉਂਕਿ ਪੀਪਲ ਫॉर ਐਨੀਮਲ ਦੀ ਇੱਕ ਇੰਸ- ਅਹ ਉਹ ਸੀਗੀ ਜਿਨ੍ਹਾਂ ਨੇ ਇਹ ਕਿਹਾ ਸੀਗਾ ਵੀ ਜਿਹੜੀਆਂ ਖੱਲਾਂ ਰੱਖ ਨਹੀਂ ਸਕਦੇ, ਜਿਹਦੇ ਕਰਕੇ ਕਰੂਅਲਟੀ ਐਕਟ ਦਾ ਪਰਚਾ ਹੋਇਆ ਸੀਗਾ। ਉਹਨੂੰ ਵੀ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਵੇਖ ਲਾਂਗੇ ਵੀ ਕੀ ਕਿਹੜੇ ਉਹਦੇ ਤੇ ਜਾਊਗਾ।